ਹਾਂਜੀ, ਅੱਜ ਅਸੀਂ ਪਿੰਡ ਭਰਥ 'ਚ ਖੜੇ ਆ। ਇਹ ਹਰਗੋਬਿੰਦ ਪੁਰ ਸਾਹਿਬ ਬਲਾਕ ਆ ਤੇ ਇਹ ਪਿੰਡ 'ਚ ਖੜੇ ਆ ਜਿੱਥੇ ਤੁਹਾਨੂੰ ਹੇਠਾਂ ਕਣਕ ਨਜ਼ਰ ਆਊਗੀ ਤੇ ਟਰੈਕਟਰ ਹੀ ਰਾਤ ਦੇ ਸਮੇਂ ਟਰੈਕਟਰ ਨੇ ਖਲੋਤੀ ਹੋ ਜਿਹੜੀ ਕਣਕ ਵਗੀ ਆ। ਇੱਥੇ ਕਣਕ ਜਿਹੜੀ ਵਾਹ ਕੇ ਧੱਕੇ ਨਾਲ ਕਬਜ਼ਾ ਲਿਆ ਹੈਗਾ ਵਾ। ਔਰ ਸਾਡਾ ਤੇ ਹੈਗਾ ਵੀ ਸਰਕਾਰ ਕਿਸੇ ਕਾਨੂੰਨ ਤਹਿਤ ਵੀ ਕਿਸਾਨਾਂ ਦੀਆਂ ਜਿਹੜੀਆਂ ਕਣਕ ਆ ਉਹ ਵਾਹ ਨਹੀਂ ਸਕਦੀ ਹੈਗੀ। ਇੱਕ ਤਾਂ ਹੈਗਾ ਵੀ ਜਿਹੜਾ ਕਿਸਾਨਾਂ ਦੀ ਕਣਕ ਦਾ ਨੁਕਸਾਨ ਕੀਤਾ ਵਾ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਕਿਸਾਨਾਂ ਨੂੰ, ਔਰ ਅਜਿਹੀ ਕਾਰਵਾਈ ਜਿਹੜੀ ਸਮਝੌਤੇ 'ਚ ਪ੍ਰਿੰਸੀਪਲ ਸੈਕਟਰੀ ਕਰ ਲਵੇ, ਪੰਜਾਬ ਸਰਕਾਰ ਕਰ ਲਵੇ, ਡੀਸੀ ਗੁਰਦਾਸਪੁਰ ਕਰ ਲਵੇ, ਆਈਜੀ ਬਾਰਡਰ ਜੇਨ ਸਮਝੌਤੇ ਕਰ ਲਵੇ, ਫਿਰ ਉਹ ਤੋਂ ਸਮਝੌਤਿਆਂ ਤੋਂ ਭੱਜਿਆ ਜਾਵੇ। ਇਹਨਾਂ ਨੂੰ ਕਿੰਨਾ ਚਿਰ ਰੌਲਾ ਪਾਉਂਦੇ ਨੇ ਹੋਗੇ ਵੀ ਆਰਬਿਟ੍ਰੇਸ਼ਨ ਆਰਬਿਟ੍ਰੇਸ਼ਨ ਆ ਲਿਆ। ਔਰ ਮੇਰੇ ਖਿਆਲ ਕੋਈ ਕਿਸਾਨ ਨਹੀਂ ਇੱਥੇ ਗੁਰਦਾਸਪੁਰ 'ਚ, ਇੱਕ ਵੱਡੇ ਹਿੱਸੇ ਨੇ ਲਿਖ ਕੇ ਜਿਹੜਾ ਵਾ ਉਹ ਸਰਕਾਰ ਨੂੰ ਦਿੱਤਾ ਹੋਇਆ ਵਾ ਵੀ ਸਾਡੇ ਆਰਬਿਟ੍ਰੇਸ਼ਨ ਦੇ ਵਿੱਚ ਮਸਲੇ ਹੱਲ ਕਰ ਲਏ ਜਾਣ। ਔਰ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਸਰਕਾਰ ਸੁਣ ਰਹੀ ਆ ਜਾਂ 4-4 5-5 ਸਾਲ ਹੋ ਗਏ ਆ ਕਿਸਾਨਾਂ ਨੂੰ, ਕਈ ਕਿਸਾਨ ਮਾਲਵੇ 'ਚ ਵੀ 4-4 5-5 ਸਾਲ ਹੋ ਗਏ ਆ, ਉਹ ਜਿਹੜੇ ਆ ਉਹ ਕਰ ਰਹੇ ਆ। ਮੈਂ ਇੱਥੇ ਤੁਹਾਨੂੰ ਕਿਸਾਨਾਂ ਨਾਲ ਗੱਲ ਵੀ ਕਰਾ ਦਾਂਗੇ ਅਸੀਂ। ਕਿਹੜੇ ਕਿਹੜੇ ਕਿਸਾਨ ਇੱਥੋਂ ਦੇ ਜਿਹੜੇ ਲੋਕਲ ਹੈ ਜੀ? ਹਾਂ, ਕੀ ਨਾਂ ਆਪਣਾ?
ਜਸਵਿੰਦਰ ਸਿੰਘ ਜੀ।
ਆ ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਜੀ, ਆਪਣਾ ਕੀ ਆ ਵੀ ਕਿੰਨਾ ਕਿੰਨਾ ਤੁਹਾਡਾ ਰਕਬਾ ਆ ਅੱਜ?
2.5 ਕਿੱਲੇ, 2.5 ਕਿੱਲੇ।
2.5 ਕਿੱਲੇ ਤੁਹਾਡਾ। ਕਿੰਨਾ ਦੇਣ ਦੇ ਪੈਸਾ ਇਹ ਤੁਹਾਨੂੰ?
36 ਲੱਖ ਜੀ।
36 ਲੱਖ ਰੁਪਇਆ ਤੁਹਾਨੂੰ ਦਿੰਦੇ ਆ। ਇੱਥੇ ਜਿਹੜੀ ਜ਼ਮੀਨ ਕਿੱਲੇ ਦਾ ਰੇਟ ਕਿੰਨਾ?
ਇੱਥੇ ਜੀ ਨੰਗਲ ਝੌਰ ਚ 32 ਲੱਖ ਨੂੰ ਰਜਿਸਟਰੀ ਹੋਈ ਹੈ, 32 ਲੱਖ ਦੇ ਹਿਸਾਬ ਨਾਲ।
ਅੱਛਾ, ਇੱਥੇ 32 ਆ।
32, ਇੱਥੇ ਵੀ 32, 30, 32।
ਦੇਖੋ, ਜਿਹੜਾ ਮਾਰਕੀਟ ਰੇਟ ਆ 32 ਲੱਖ ਦਾ ਕਿੱਲਾ ਵਿਕੀ ਜਾਂਦਾ ਔਰ 4 ਲੱਖ ਵਧਾ ਕੇ ਪੰਜਾਬ ਸਰਕਾਰ ਜ਼ਮੀਨ ਅਕਵਾਇਰ ਕਰ ਰਹੀ ਆ, ਜਦ ਕਿ ਇਹ ਕਲੈਕਟਰ ਰੇਟ ਜਿਹੜੀ ਰਜਿਸਟਰੀ ਹੁੰਦੀ ਕਲੈਕਟਰ ਰੇਟ ਦਾ 4 ਗੁਣਾ ਦੇ ਰਿਹਾ। ਮਾਰਕੀਟ ਰੇਟ ਦਾ ਜੇ 32 ਲੱਖ ਨੂੰ 4 ਨਾਲ ਗੁਣਾ ਕਰੀਏ, ਚੱਲ 2 ਸਾਲ ਘੱਟ ਕਰ ਲਓ ਇਹਨੂੰ 30 ਲੱਖ ਨਾਲ ਕਰ ਲਓ ਤੇ 1 ਕਰੋੜ 20 ਲੱਖ ਰੁਪਈਆ ਬਣਦਾ ਹੈਗਾ। ਔਰ ਜਿਹੜੇ ਇਹ ਐਸਡੀਐਮ ਜਿਹੜੇ ਧਾੜਾ ਕਰਕੇ ਆਉਂਦੇ, ਜਿਹੜੇ ਡੀਸੀ ਨੇ, ਜਿਹੜਾ ਪਟਵਾਰੀ ਮਾਲ ਜਾਂ ਆਹ ਪੁਲਿਸ ਦੇ ਅਫਸਰ, ਇਹ ਰਲ ਕੇ ਸਾਰਾ ਗਵਣ ਆ ਇਹਨਾਂ ਦਾ, ਇਹਨਾਂ ਨੇ ਖਾਦੇ ਆ। ਕਿਸਾਨ ਤਾਂ ਕਦੀ ਵੀ ਐ ਨਹੀਂ ਕਹਿੰਦੇ ਵੀ ਯਾਰ ਜੇ ਤੁਸੀਂ ਅਕਵਾਇਰ ਕਰਨ ਲੱਗਿਆ, ਕਿਸਾਨ ਦੀ ਮਰਜ਼ੀ ਹਾਸਲ ਕਰ ਲਈ ਆ, ਤੁਸੀਂ ਇਹ ਕਰ ਲਿਆ, ਉਹ ਤੁਸੀਂ ਅਕਵਾਇਰ ਕਰ ਲਓ। ਅੱਛਾ, ਤੁਸੀਂ ਮੌਕੇ ਤੇ ਹੀ ਸੀ? ਮੌਕੇ ਤੇ ਕੌਣ ਕੌਣ ਸੀਗਾ?
ਹਾਂਜੀ, ਮੈਂ ਤੇ ਮੇਰਾ ਭਤੀਜਾ ਹੀ ਗਾੜੀ ਆਏ ਕਰੇਨ ਦੇ।
ਅੱਛਾ
ਇਹਨਾਂ ਸਾਡੀਆਂ ਬਾਹਾਂ ਬੰਨ੍ਹ ਕੇ ਤੇ ਸਾਨੂੰ ਆਂਦੇ ਗੱਡੀ ਸੁੱਟ ਲਓ ਉਧਰ।
ਅੱਛਾ, ਤੁਸੀਂ ਆਏ, ਤੁਹਾਡੀਆਂ ਬਾਹਾਂ ਬੰਨੀਆਂ ਗਈਆਂ।
ਆ ਦੋਵਾਂ ਹੀ ਝੰਡੇ ਫੜ ਕੇ ਗਾੜੀ ਆ ਗਏ ਕਰੇਨ ਦੇ।
ਅੱਛਾ
ਤੇ ਇਹਨਾਂ ਨੇ ਬਾਹਾਂ ਮਰੋੜ ਕੇ ਤੇ ਗੰਦੀਆਂ ਗਾਲਾਂ ਡਿਪਟੀ ਨੇ ਕੱਢੀਆਂ।
ਅੱਛਾ।
SHO ਨਹੀਂ ਕੋਈ ਕਹਿੰਦਾ, ਜਿੰਨਾ ਉਹ ਗੰਦ ਬਕਦਾ ਹੈ ਨਾ DSP Harkrishan.
ਅੱਛਾ, DSP Harkrishan ਕੀ ਬੋਲਦਾ ਸੀਗਾ?
ਬਹੁਤ ਜ਼ਿਆਦਾ ਗੰਦ ਬਕਦਾ। ਤੁਹਾਡੀ ਭੈਣ ਦੀ ਲਾਨਾ ਵਾਹ ਕੇ ਜਾਣੀਆਂ।
ਅੱਛਾ, ਮਾਵਾਂ ਭੈਣਾਂ ਦੀਆਂ ਗਾਲਾਂ। ਇੱਥੇ DSP Harkrishan Singh ਆ, ਇਹ ਪਹਿਲਾਂ ਉਧਰ ਵੀ ਅੰਮ੍ਰਿਤਸਰ ਵੀ ਲੱਗਾ ਰਿਹਾ ਔਰ ਬਹੁਤ ਸਾਰੇ ਡੇਰਿਆਂ ਦਾ ਚਹੇਤਾ ਹੁੰਦਾ ਸੀਗਾ। ਮੈਂ ਭਗਵੰਤ ਮਾਨ ਜੀ ਨੂੰ, DGP ਨੂੰ ਕਹੂੰਗਾ, ਇਹਨੂੰ ਭਾਈ ਕੋਈ ਵੱਡਾ ਅਫਸਰ ਛੇਤੀ ਬਣਾਓ। ਔਰ ਅਸੀਂ ਦਰਸ਼ਕਾਂ ਨੂੰ ਇਹਦੀ ਫੋਟੋ ਵੀ ਸ਼ੇਅਰ ਕਰਾਂਗੇ। ਚਲੋ ਅਸੀਂ ਨਹੀਂ ਕਹਿੰਦੇ ਵੀ ਇਹ ਕਾਰਵਾਈ ਕਿਸੇ ਪੁਲਿਸ ਅਧਿਕਾਰੀ ਦੀ ਹੈ, ਇਹ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਆਰਡਰ ਦੇ ਕੇ ਪੁਲਿਸ ਕੋ ਇਹ ਕਾਰਵਾਈ ਕਰਾਈ ਆ, ਪਰ ਕੋਈ ਪੁਲਿਸ ਅਫਸਰ ਕਿਸੇ ਨੂੰ ਕਿਸਾਨਾਂ ਦੀਆਂ ਮਾਵਾਂ ਭੈਣਾਂ ਦੀ ਗਾਲ ਕੱਢਣ ਦਾ ਅਧਿਕਾਰ ਨਹੀਂ ਹੈਗਾ, ਆਪਣਾ ਕੰਮ ਕਰੇ। ਤਾਂ ਅਸੀਂ ਹਰਕ੍ਰਿਸ਼ਨ ਦੀ ਫੋਟੋ ਵੀ ਸ਼ੇਅਰ ਕਰਾਂਗੇ ਵੀ ਇਹਨੂੰ ਸਾਰੇ ਪੰਜਾਬ ਦੇ ਲੋਕ ਪਛਾਣਨ ਵੀ ਆਹ ਦੇਖੋ ਕੀ ਕਰਦਾ ਹੈਗਾ, ਇਹ ਕਿਹੜੀ ਕਹਿ ਲਓ ਵੀ 21ਵੀਂ ਸਦੀ ਯਾਰ, ਪੁਲਿਸ ਦਾ ਰਵੱਈਆ ਤੁਸੀਂ ਦੇਖੋ। ਹਾਂਜੀ, ਹੋਰ ਹੋਰ ਫਿਰ
ਫਿਰ ਜੋ ਨੰਗਲ ਝੋਰ ਅਸੀਂ ਗਏ ਆ ਉੱਥੇ, ਮੈਂ ਕਿਹਾ ਮੈਂ ਮੁਲਾਜ਼ਮ 35 ਸਾਲ ਪੁਲਿਸ ਸਰਵਿਸ ਕੀਤੀ, ਸਬ ਇੰਸਪੈਕਟਰ ਰਿਟਾਇਰ।
ਅੱਛਾ ਜੀ, ਤੁਸੀਂ ਵੀ ਪੁਲਿਸ ਜੋ?
ਮੈਂ ਕਿਹਾ ਤੁਸੀਂ ਮੁਲਾਜ਼ਮ ਨਹੀਂ ਬਖਸ਼ਿਆ। ਮੈਂ ਪੈਨਸ਼ਨ ਲੈ ਲਈ ਹੁਣ।
ਅੱਛਾ।
ਉੱਥੇ ਮੈਂ ਕਿਹਾ ਵੀ ਤੁਸੀਂ ਮੁਲਾਜ਼ਮ ਨਹੀਂ ਬਖਸ਼ਿਆ, ਆਂਦਾ ਤੂੰ ਭੈਣ ਚਦਾਉਣਾ ਆ ਇੱਥੇ ਨੰਗਲ ਝੌਰ, ਤੇਰੀ ਪੈਲੀ ਤੇ ਭਰਥਾ।
ਅੱਛਾ,
ਮੈਂ ਕਿਹਾ ਪੈਲੀ ਮੇਰੀ ਨੰਗਲ ਝੌਰ ਚ ਵੀ ਹੈਗੀ ਆ।
ਠੀਕ ਆ, ਠੀਕ ਹੈ ਜੀ। ਹੋਰ ਕੋਈ ਕਿਸਾਨ ਹੈਗਾ ਜਿਹੜਾ ਮੌਕੇ ਦਾ ਇੱਥੇ?
ਮੈਂ ਸੂਬਾ ਸਿੰਘ ਹੋਇਆ ਜੀ, ਮੇਰਾ ਨਾਮ ਸੂਬਾ ਸਿੰਘ ਜੀ, ਪਿੰਡ ਭਰਥ।
ਆਓ ਹਾਂਜੀ, ਦੱਸੋ ਜੀ। ਸੂਬਾ ਸਿੰਘ ਹੈ ਤੁਹਾਡਾ ਨਾਂ? ਪਿੰਡ?
ਸਵੇਰੇ ਸਵੇਰੇ ਜਦੋਂ 4:30 ਵਜੇ ਆਏ ਆ ਤੇ ਅਸੀਂ ਦੋ ਜਣੇ ਗਾੜੀ ਗਏ ਆ। ਸਭ ਤੋਂ ਪਹਿਲਾਂ ਸਾਡੀਆਂ ਪੈਲੀਆਂ ਤੇ ਇਹਨਾਂ ਕਰਨ ਦਾ ਕੀਤਾ ਵਾ, ਤੇ ਉਹਦਾ DSP ਸਭ ਮਤਲਬ ਬਹੁਤ ਉਹਦਾ ਗੰਦਾ ਵਿਵਹਾਰ ਸੀਗਾ, ਗਾਲਾਂ ਗੂਲਾਂ ਕੱਢ।
ਅੱਛਾ, ਠੀਕ ਹੈ। ਕੋਈ ਸਿਵਲ ਪ੍ਰਸ਼ਾਸਨ ਹੈਗਾ ਸੀ, ਕੋਈ SDM ਕੋ? ਤੁਸੀਂ
ਨਹੀਂ, ਉਹਲੇ ਹਨੇਰਾ ਸੀ, ਉਹਲੇ ਸਾਨੂੰ ਨਹੀਂ ਦਿਖਿਆ ਕੋਈ ਵੀ।
SDM ਨਾਲ ਲੱਗਾ ਜੀ।
ਉਦੋਂ ਨਹੀਂ ਦਿਖਿਆ ਜੀ।
SDM ਨਾਲ ਹੀ ਮੈਂ ਵੇਖਿਆ ਮੇਰੇ ਨਾਲ।
ਅੱਛਾ, SDM ਨਾਲ ਸੀਗਾ।
ਉਹਨਾਂ ਨੇ ਮਤਲਬ ਸਾਨੂੰ ਇਹਦੀਆਂ ਬਾਹਾਂ ਫੜ ਲਈਆਂ ਵਾ ਤੇ ਮੈਨੂੰ ਵੀ ਸੁੱਟ ਲਿਆ ਵਾ ਜਦੋਂ ਦੋ ਹੀ ਜਣੇ ਸੀ। ਉਹ ਜ਼ਿਆਦਾ ਘੱਟੋ ਘੱਟ ਵੀ ਹੋਊ ਤਾਂ 1500 ਦੇ ਲਾਗੇ ਮੁਲਾਜ਼ਮ ਹੋਊਗਾ ਜੀ।
ਅੱਛਾ, ਪੁਲਿਸ ਵੱਡੀ ਤਾਦਾਦ ਵਿੱਚ ਸੀਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਚਲੋ। ਤੇ ਤੁਸੀਂ ਨਹੀਂ ਕਿਹਾ ਵੀ ਯਾਰ ਸਾਡੇ ਤਾਂ ਪੈਸੇ ਦਿਓ ਪਹਿਲੋਂ, ਫਿਰ ਜ਼ਮੀਨ ਲੈ ਲਓ ਸਾਡੇ ਕੋਲ?
ਅਸੀਂ ਇੱਥੋਂ ਤੱਕ ਵੀ ਕਿਹਾ ਹਰਕ੍ਰਿਸ਼ਨ ਨੂੰ ਵੀ ਤੁਹਾਡੀ ਕਮਿਟਮੈਂਟ ਸਾਡੇ ਨਾਲ ਹੋਈ ਆ ਵੀ ਅਸੀਂ ਉਹਨਾਂ ਦੀਆਂ ਕਬਜ਼ਾ ਕਰਨ ਆਉਣਾ ਜਿੰਨਾ ਪੈਸੇ ਲਏ ਆ।
ਹਾਂ,
2 ਕੁ ਦਿਨ ਪਹਿਲਾਂ ਹੋਈ ਸੀ, ਇੱਥੇ ਆਏ ਸੀ, ਤੇ ਮੈਂ ਕਿਹਾ ਅਸੀਂ ਤਾਂ ਪੈਸੇ ਵੀ ਨਹੀਂ ਲਏ, ਤੁਹਾਨੂੰ ਸਾਡਾ ਪਤਾ ਵਾ, ਪਰ ਉਹ ਨਹੀਂ ਕਿਸੇ ਦੀ ਵੀ ਸੁਣਦਾ ਜੀ।
ਹਾਂ, ਠੀਕ ਆ। ਆਪਣਾ ਨਾਂ ਕੀ ਆ?
ਸੂਬਾ ਸਿੰਘ ਨਾਂ ਜੀ ਮੇਰੇ ਵੀ 3.25 ਕਿੱਲੇ ਪੈਲੀ ਆਉਂਦੀ ਹੈ।
ਸੂਬਾ ਸਿੰਘ। ਪਿੰਡ ਕਿਹੜਾ?
ਭਰਥ ਜੀ,
ਪਿੰਡ ਭਰਥ ਦੇ ਸੂਬਾ ਸਿੰਘ ਜੀ ਆ। ਆਹ ਦੇਖ ਲਓ ਜੀ ਭਗਵੰਤ ਮਾਨ ਜੀ, ਜੇ ਸਰਦਾਰ ਸੂਬਾ ਸੋਧੀ ਆ ਕਿਸਾਨ ਆ, ਜਿਨ੍ਹਾਂ ਨੇ ਇਹਨਾਂ ਚੋਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਵੀ ਹੋਣੇ, ਚਲੋ ਸਾਡਾ ਕੋਈ ਰੌਲਾ ਨਹੀਂ, ਕੋਈ ਜਿਹਨੂੰ ਮਰਜ਼ੀ ਵੋਟ ਪਾਵੇ। ਤੇ ਅੱਜ ਤੁਸੀਂ ਕੀ ਕਹਿ ਲਓ ਵੀ ਵਿਕਾਸ ਦੇ ਨਾਂ ਤੇ ਆਏ ਸੀਗੇ, ਔਰ ਜੋ ਤੁਸੀਂ ਹਸ਼ਰ ਕਿਸਾਨਾਂ ਨਾਲ ਕੀਤਾ ਵਾ ਇਹ ਦਿਖ ਰਿਹਾ। ਔਰ ਜੇ ਸੂਬਾ ਸਿੰਘ ਦੀ ਗੱਲ ਸੁਣਦੇ ਹੋ, ਜਾਂ ਇਹ ਤੋਂ ਪਹਿਲਾਂ ਕਿਹੜਾ ਕਿਸਾਨ ਸੀਗਾ ਆਪਣਾ?
ਮੈਂ ਜੀ
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਇਹ ਪੰਜਾਬ ਪੁਲਿਸ ਦੇ ਵਿੱਚ ਸੇਵਾ ਕਰਕੇ ਵੀ ਸਬ ਇੰਸਪੈਕਟਰ ਆਇਆ ਵਾ।
35 ਸਾਲ।
ਔਰ ਜੇ ਤੁਹਾਨੂੰ ਮਾੜਾ ਮੋਟਾ ਕਿਤੇ ਕਿਸਾਨਾਂ ਮਜ਼ਦੂਰ ਦਾ ਆਰਡਰ ਤੇ ਤੁਸੀਂ ਦਿੱਤੇ ਆ, ਫਿਰ ਤੁਹਾਨੂੰ ਕੀ ਹੇਜ ਹੋਊ?
ਤੋ ਅਸੀਂ ਕਹਿੰਦੇ ਜੇ ਇਸ ਮੁਲਕ ਦੇ ਵਿੱਚ ਕੋਈ ਅਮਨ ਕਾਨੂੰਨ ਹੈਗਾ ਔਰ ਜੇ ਕੋਈ ਇਹਦੀ ਵਿਰੋਧੀ ਧਿਰ ਜੀਂਦੀ ਆ, ਪ੍ਰਤਾਪ ਸਿੰਘ ਬਾਜਵਾ ਇਹ ਇਲਾਕੇ 'ਚ ਹੀ ਆ, ਨਾਲ ਹੀ ਹੁੰਦਾ ਵਾ। ਔਰ ਇਹ ਕਿਤੇ ਕੁੰਦੇ ਤੱਕ ਨਹੀਂ ਹੈਗਾ ਜਿਹੜੇ ਕਹਿੰਦੇ ਸੀ ਕਿਸਾਨਾਂ ਦੀ, ਕਹਿੰਦੇ ਵੀ ਹੁਣ ਗਾਹਾਂ ਸਾਨੂੰ ਵਾਰੀ ਦੇ ਦਿਓ, ਤੇ ਮੂੰਹ ਸੀ ਕੇ ਬੈਠੀ ਆ ਕਾਂਗਰਸ, ਕਿਤੇ ਬੋਲਦੀ ਨਹੀਂ ਹੈਗੀ। ਜੇ ਮਾੜਾ ਮੋਟਾ ਕਿਤੇ ਇਸ ਮੁਲਕ ਵਿੱਚ ਕੋਈ ਅਮਨ ਕਾਨੂੰਨ ਜਾਂ ਲਾਅ ਐਂਡ ਆਰਡਰ ਬਚਿਆ ਤਾਂ ਇਹਨਾਂ ਦੀ ਗੱਲ ਸੁਣੋ। ਪਹਿਲੋਂ ਇਹਨਾਂ ਦੇ ਖਾਤਿਆਂ ਵਿੱਚ ਜੋ ਮਾਰਕੀਟ ਰੇਟ ਦਾ ਵਾ 1 ਕਰੋੜ 20 ਲੱਖ ਰੁਪਈਆ ਪਾਓ, ਫਿਰ ਤੁਹਾਨੂੰ ਕੋਈ ਨਹੀਂ ਰੋਕਦਾ ਹੈਗਾ, ਨਾ ਸਾਡਾ ਲੈਣਾ ਦੇਣਾ ਹੈਗਾ। ਪਰ ਜੇ ਤੁਸੀਂ ਧੱਕੇ ਨਾਲ ਜ਼ਬਰ ਨਾਲ ਜ਼ਮੀਨਾਂ ਖਿੱਚੋਗੇ ਔਰ ਸੱਤ-ਸੱਤ ਕਿਸਾਨਾਂ ਨੂੰ ਜ਼ਖਮੀ ਕਰੋਗੇ, ਫਿਰ ਭਾਈ ਹਰ ਥਾਂ ਤੇ ਕਿਉਂ ਨਹੀਂ ਸਰਕਾਰ ਵੱਡੀ ਆ, ਫੈਸਲਾ ਕਰੇ ਆ ਕਿੰਨੇ ਕੁ ਖਲੋਤੇ ਆ। ਤੁਹਾਡੇ ਕੋਲ ਫੋਰਸ ਆ, ਤੁਹਾਡੇ ਕੋਲ ਮਾਰੂ ਹਥਿਆਰ ਆ, ਵਿਛਾਓ ਲਾਸ਼ਾਂ ਦੇ ਸਥਰ ਤੇ ਲੈ ਜਾਓ ਪੰਜਾਬ ਦੀਆਂ ਜ਼ਮੀਨਾਂ। ਅਸੀਂ ਕਿਸਾਨਾਂ ਨੂੰ ਵੀ ਕਹਿੰਦੇ ਆ ਕੱਲੇ ਕੱਲੇ ਕੁੱਟੇ ਜਾਓਗੇ। ਅੱਜ ਤਾਂ ਕਹਿੰਦੇ ਭਾਰਤ ਮਾਲਾ ਯੋਜਨਾ ਤਹਿਤ ਇੱਕ ਸੜਕ ਨਿਕਲ ਰਹੀ ਆ ਜਿਹੜੀ 10 ਫੁੱਟ ਉੱਚੀ ਚੱਲ ਰਹੀ ਆ, ਜਿੱਥੇ ਆਮ ਲੋਕਾਂ ਦਾ ਲੈਣਾ ਦੇਣਾ ਵੀ ਕੋਈ ਨਹੀਂ। ਇਹ ਤੁਹਾਨੂੰ ਖੇਤਾਂ ਚੋਂ ਬਾਹਰ ਕੱਢਣਗੇ, ਮੋਦੀ ਵੀ ਇਹ ਕਰਨਾ ਚਾਹੁੰਦਾ, ਇਸੇ ਕਰਕੇ ਦਿੱਲੀ ਅੰਦੋਲਨ 2 ਲੜ ਰਹੇ ਆ। ਸੋ ਲੋਕਾਂ ਨੂੰ ਇੱਕ ਤਾਂ ਜਿਹੜਾ ਅਫਸਰ, ਅਸੀਂ ਨਹੀਂ ਕਹਿੰਦੇ ਕੋਈ ਅਫਸਰ ਨਾਲ ਸਾਡੀ ਨਿੱਜੀ ਆ, ਕਿਉਂਕਿ ਇਹ ਭਗਵੰਤ ਮਾਨ ਸਰਕਾਰ ਦੇ ਆਰਡਰਾਂ ਤਹਿਤ ਹੋਇਆ ਵਾ, ਪਰ ਅਜਿਹਾ ਅਫਸਰ ਜਿਹੜਾ ਨਿੱਜੀ ਤੌਰ ਤੇ ਆਪਣਾ ਫਾਇਦਾ ਚੱਕਣ ਲਈ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੇ, ਡਿਪਟੀ ਹਰਕ੍ਰਿਸ਼ਨ ਸਿੰਘ, ਅਜਿਹੇ ਅਫਸਰ ਨੂੰ ਤਾਂ ਭਾਈ ਫੋਟੋ ਸ਼ੇਅਰ ਕਰਕੇ ਤੁਹਾਨੂੰ ਦੱਸ ਦਾਂਗੇ ਵੀ ਇਹਨੇ ਇੱਥੇ ਸਾਰਾ ਕੁਝ ਕੀਤਾ। ਉਹਨੂੰ ਜ਼ਰੂਰ ਪੰਜਾਬ ਦੇ ਯੂਥ ਨੌਜਵਾਨ ਉਹਨੂੰ ਸਬਕ ਸਿਖਾ ਲੈਣ ਵੀ ਉਹ ਕੀ ਬੋਲ ਰਿਹਾ। ਉਹਦੇ ਘਰ ਤੱਕ ਅਸੀਂ ਤਾਂ ਉਹਦੀ ਮਾਂ ਦਾ ਸਤਿਕਾਰ ਕਰਦੇ ਹਾਂ, ਉਹਦੇ ਭਰਾਵਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਕਿਸੇ ਨੂੰ ਨਹੀਂ, ਪਰ ਉਹਦੇ ਮਾਂ ਪਿਓ ਨੂੰ, ਉਹਦੇ ਪਿੰਡ ਨੂੰ ਉਹਨੂੰ ਸਬਕ ਸਿਖਾਉਣਾ ਚਾਹੀਦਾ ਵੀ ਜੇ ਉਹ ਕਿਸਾਨਾਂ ਮਜ਼ਦੂਰਾਂ ਦੇ ਘਰੋਂ ਆ ਤੇ ਅਜਿਹੀ ਭਾਸ਼ਾ ਕਿਉਂ ਵਰਤਦਾ ਹੈਗਾ ਵਾ। ਹੋਰ ਕੋਈ ਕਿਸਾਨ ਹੈਗਾ ਲਾਗੇ?
ਆਵੇ ਪਿੱਛੇ ਆ।
ਹਾਂਜੀ, ਕੀ ਨਾਮ ਆਪਣਾ?
ਹਾਂਜੀ, ਬਿਕਰਮਜੀਤ ਸਿੰਘ।
ਬਿਕਰਮਜੀਤ ਸਿੰਘ। ਕੀ ਹੋਇਆ?
ਇਹ ਸਵੇਰੇ ਆਏ ਜੀ, 4:30 ਵਜੇ ਦਾ ਟਾਈਮ ਸੀ।
ਅੱਛਾ।
ਬਹੁਤ ਜ਼ਿਆਦਾ 2-3 ਹਜ਼ਾਰ ਮੁਲਾਜ਼ਮ ਸੀ।
ਅੱਛਾ।
ਤੇ ਆਪਾਂ ਕੋਈ ਪੈਸਾ ਨਹੀਂ ਲਿਆ। ਅੱਜ ਇਹਨਾਂ ਉਹਨਾਂ ਦੀਆਂ ਫਸਲਾਂ ਵਾਹੀਆਂ ਜਿਨ੍ਹਾਂ ਨੇ ਕੋਈ ਪੈਸਾ ਨਹੀਂ ਲਿਆ।
ਅੱਛਾ, ਜਿਨ੍ਹਾਂ ਨੇ ਵੇਖੋ ਆ ਵੱਡੀ ਗੱਲ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਪੈਸਾ ਨਹੀਂ ਪਾਇਆ ਤੁਹਾਡੀ ਪੁਲਿਸ ਉਹਨਾਂ ਦੀਆਂ ਜ਼ਮੀਨਾਂ ਵਾਹ ਰਹੀ ਹੈ, NHIA ਦੇਖ ਲਓ। ਇਹ ਕਿੱਧਰ ਲੋਕਤੰਤਰ ਹੈ? ਕੀ ਨਾਂ ਆਪਣਾ?
ਬਿਕਰਮਜੀਤ ਸਿੰਘ। ਹਾਂਜੀ, ਮੇਰੀ ਵੀ ਪੈਲੀ ਆਈ 2 ਕਿੱਲੇ, ਮੈਂ ਕੋਈ ਪੈਸਾ ਨਹੀਂ ਲਿਆ, 1 ਰੁਪਈਆ ਨਹੀਂ ਲਿਆ ਦਿੱਤਾ।
ਬਿਕਰਮਜੀਤ ਸਿੰਘ। ਅੱਛਾ ਜੀ, ਅੱਛਾ, ਤੇ
ਹਾਂਜੀ, ਤੇ ਮੇਰੇ ਉਧਰੋਂ ਪਾਈਪ ਲਾਈਨ ਵੀ ਰਸਤੇ ਵਿੱਚ ਉਹ ਵੀ ਤੋੜ ਗਏ ਆ।
ਅੱਛਾ, ਤੁਹਾਡੀ ਆ ਪਾਈਪਲਾਈਨ ਆ ਭਈ ਇਹ ਜ਼ਮੀਨ ਐਕਵਾਇਰ ਕਰਨ ਲੱਗਾ, ਜਿਹੜੀ ਕਿਸਾਨ ਨੇ ਪਾਈਪਲਾਈਨ ਬਣਾਈ ਆ ਉਹ ਤੋੜਨ ਦਾ ਹੱਕ ਕਿਹਨੂੰ ਹੈਗਾ? ਇਹ ਵੀ ਵੇਖ ਲਓ। ਹਾਂਜੀ,
ਬਸ ਜੀ ਇਦਾਂ ਹੀ ਸਾਰੇ ਜਣੇ ਜਿੰਨੇ ਵੀ ਇਕੱਠੇ ਹੋ ਸਕੇ ਕਿਸਾਨ ਆਪਣੇ 10-12 ਜਣੇ ਸੀ, ਤੇ ਬਾਹਰ ਨੂੰ ਚੁੱਕ ਚੁੱਕ ਕੇ ਕਦੀ ਇੱਧਰ ਸੁੱਟ ਦਿੰਦੇ, ਕਦੀ ਇੱਧਰ ਸੁੱਟ ਦਿੰਦੇ ਸੀ ਬਸ।
ਅੱਛਾ, ਸੱਤ ਤਾਂ ਗੰਭੀਰ ਹੋਏ, ਆਮ ਕਿੰਨੀਆਂ ਕੁ ਸੱਟਾਂ ਵੱਜੀਆਂ ਕਿਸਾਨਾਂ ਨੂੰ? ਤਾਂ ਆਮ ਤਾਂ ਜ਼ਿਆਦਾ ਵੱਜੀਆਂ ਹੋਣਗੀਆਂ, ਕਿਉਂ ਉਦੋਂ ਹੈ ਹੀ ਥੋੜੇ ਸੀਗੇ 5-7।
ਨਹੀਂ, ਸਾਰਿਆਂ ਨੇ ਵੱਜੀਆਂ ਜੀ, ਸਾਰੇ ਚੁੱਕ ਚੁੱਕ ਮਾਰਦੇ ਥੱਲੇ।
ਸਾਰਿਆਂ ਨੇ। ਲੱਗੀਆਂ।
ਫਿਰ ਫੋਨ ਖੋਲੇ ਜਦੋਂ ਅਸੀਂ ਇੱਥੋਂ ਬਣਾਉਂਦੇ ਰਾਤ ਮੇਰਾ ਫੋਨ ਖੋਹ
ਕਿੰਨੇ ਫੋਨ ਖੋਏ ਆ?
ਦੋ ਦੋ ਤਿੰਨ ਤੇ ਇਹਨਾਂ ਦੇ ਫੋਨ ਖੋਲੇ।
ਮੇਰੀ ਇੱਕ ਫੋਨ ਦੀ ਖੋਹ ਕੇ ਸੁੱਟਤਾ, ਦੂਜਾ ਫੋਨ ਮੈਂ ਘਰੋਂ ਲਿਆ, ਉਹਦੀ ਸਕਰੀਨ
ਦੋ ਗਵਾਏ ਇਹਨਾਂ ਦੇ, ਦੋ ਫੋਨ ਇਹਨਾਂ ਨੇ ਤੋੜਤੇ।
ਚਾਰ ਪੰਜ ਫੋਨ ਤੋੜੇ ਉਹਨਾਂ ਨੇ ਵੀ ਵੀਡੀਓ ਨਾ ਬਣੇ ਕੁੱਟ ਮਾਰਦਿਆਂ ਦੀ।
ਵੀਡੀਓ ਕੋਈ ਨਹੀਂ ਬਣਾਉਣ ਦਿੱਤੀ। ਹਾਂਜੀ।
ਭਾਈ, ਜੇ ਪੁਲਿਸ, ਮੈਂ ਨਾ ਠੀਕ ਆ ਵੀ ਜੇ ਤੁਹਾਡੀ ਪੁਲਿਸ ਇੰਨੀ ਇਮਾਨਦਾਰ ਆ, ਫਿਰ ਮੋਬਾਈਲ ਕਿਉਂ ਖੋਹੰਦੇ ਜੇ? ਫਿਰ ਆਂਦੇ ਵੀ ਲੋਕਾਂ ਕੋਲ, ਟੀਵੀ ਚੈਨਲਾਂ ਕੋਲੇ ਕੋਈ ਸੋਰਸ ਨਾ ਚਲਿਆ ਜਾਵੇ ਜਿਹਦੇ ਨਾਲ ਤੁਹਾਡੀ ਕਰਤੂਤ ਦਾ ਪਤਾ ਲੱਗ ਜਾਵੇ, ਇਸ ਕਰਕੇ ਮੋਬਾਈਲ ਤੇ ਕਿ ਮੋਟਰਸਾਈਕਲ ਵੀ ਕਹਿੰਦੇ ਤੋੜਿਆ।
ਹਾਂਜੀ, ਮੇਰਾ ਟੁੱਟਾ ਜੀ।
ਤੁਹਾਡਾ ਮੋਟਰਸਾਈਕਲ ਆ? ਇੱਧਰ ਆਓ। ਕੀ ਨਾਂ ਆਪਣਾ?
ਮੇਰਾ ਨਾਮ ਕਰਨਦੀਪ ਸਿੰਘ ਜੀ, ਪਿੰਡ ਨੰਗਲ ਚੌਰ ਜੀ।
ਕਰਨਦੀਪ ਸਿੰਘ, ਕਿਉਂ ਤੁਹਾਡਾ ਮੋਟਰਸਾਈਕਲ ਕਿਉਂ ਤੋੜਤਾ?
ਜੀ, ਮੈਂ ਆਇਆ ਸੀ ਜੀ, ਮੇਰਾ ਬੇਟਾ ਰਾਤ ਦਾ ਬਿਮਾਰ ਸੀ, ਮੈਂ ਅੰਮ੍ਰਿਤਸਰ ਸੀ। ਮੈਨੂੰ ਜਦੋਂ ਪਤਾ ਲੱਗਾ, ਮੰਮੀ ਨੇ ਫੋਨ ਕੀਤਾ ਜੀ, ਮਾਤਾ ਦੇ ਨਾਲ ਧੱਕੇ ਮਾਰੇ ਆ ਜੀ। ਮੈਂ ਆਇਆ ਤੇ ਮੈਂ ਆ ਕੇ ਅਗਾੜੀ ਮੋਟਰਸਾਈਕਲ ਸੁੱਟਿਆ ਉਹਨਾਂ ਦੇ ਤੇ ਉਹਨਾਂ ਮੇਰਾ ਮੋਟਰਸਾਈਕਲ ਤੋੜਿਆ ਜੀ।
ਤੁਸੀਂ ਮੋਟਰਸਾਈਕਲ ਜਿਹੜਾ ਵਾ ਉਹਨਾਂ ਦੇ ਅੱਗੇ ਕਰਤਾ ਸੀ, ਜਿਹੜੀ ਮਸ਼ੀਨਰੀ ਲਿਆਉਂਦੀ।
ਉਹਨਾਂ ਦੇ ਅੱਗੇ ਸੁੱਟਿਆ। ਹਾਂਜੀ।
ਫਿਰ ਤਾਂ ਉਸ ਗੁੱਸੇ ਦੇ ਵਿੱਚ ਤੁਹਾਡਾ ਮੋਟਰਸਾਈਕਲ ਤੋੜ ਦਿੱਤਾ।
ਤੋੜ ਦਿੱਤਾ, ਹਾਂਜੀ।
ਕੀ ਨਾਂ ਆਪਣਾ?
ਕਰਨਦੀਪ ਸਿੰਘ।
ਕਰਨਦੀਪ ਸਿੰਘ, ਪਿੰਡ ਕਿਹੜਾ?
ਨੰਗਲ ਚੌਰ ਜੀ।
ਨੰਗਲ ਚੌਰ। ਦੇਖ ਲਓ ਵੀ ਜ਼ਮੀਨਾਂ ਅਕਵਾਇਰ ਹੋਣ ਡਈਆਂ, ਉਹ ਵੀ ਧੱਕੇ ਨਾਲ, ਮੋਬਾਈਲ ਵੀ ਤੋੜੇ ਜਾ ਰਹੇ ਆ।
ਆ ਜੀ ਮੇਰਾ ਫੋਨ ਵੀ ਜੀ, ਆ ਵੇਖੋ ਜੀ, ਪੂਰਾ ਉਹਨਾਂ ਨੇ ਤਹਿਸ ਬਹਿਸ ਮੈਨੂੰ ਇੰਨਾ ਕਰਨਾ ਲਤਾੜਿਆ ਜੀ, ਲੀੜੇ ਮੇਰੇ ਵੇਖੋ ਜੀ ਸਵੇਰ ਦੇ ਐ ਪੂਰੇ ਐ ਜੀ, ਜਿੱਦਾਂ ਕੁੱਤੇ ਨੂੰ ਘੜੀਸੀਦਾ, ਇਦਾਂ ਘੜੀਸਿਆ ਜੀ ਅੱਜ।
ਅੱਛਾ ਅੱਛਾ, ਮਤਲਬ ਪੂਰਾ ਜ਼ਬਰ ਕੀਤਾ ਜੋ ਕਿਸਾਨਾਂ ਨੇ।
ਪੂਰਾ ਜ਼ਬਰ ਕੀਤਾ ਜੀ, ਬਿਲਕੁਲ।
ਅੱਛਾ, ਮਾਤਾ ਜੀ ਨੂੰ ਵੀ ਆਉਣ ਦਿਓ, ਆ ਗਈ ਮਾਤਾ ਸਾਡੀ, ਮਾਤਾ ਨੂੰ ਪੁੱਛ। ਆ ਜਾਓ ਮਾਤਾ ਜੀ, ਆਓ।
ਇਹਨਾਂ ਨਾਲ
ਹਾਂ, ਦੱਸੋ ਕੀ ਨਾਂ? ਇੱਧਰ ਅੱਗੇ ਆ ਜਾਓ। ਕੁਛ ਨਹੀਂ, ਕੀ ਨਾਂ ਆਪਣਾ?
ਆਪਣਾ ਨਾਂ ਹਰਪਾਲ ਕੌਰ।
ਹਰਪਾਲ ਕੌਰ ਜੀ, ਤੁਹਾਡੀ ਜ਼ਮੀਨ ਵੀ ਆਉਂਦੀ ਆ? ਤੁਹਾਡਾ ਮੁੰਡਾ ਆ?
ਨਹੀਂ, ਮੇਰਾ ਬੇਟਾ ਇੱਥੇ।
ਅੱਛਾ, ਤੁਹਾਡਾ ਬੇਟਾ ਉਹ ਆ। ਅੱਛਾ, ਕੀ ਤੁਸੀਂ ਵੇਖਿਆ? ਤੁਸੀਂ ਸੀ ਨਾ ਜਿਹੜੇ ਪੁਲਿਸ ਵਾਲੇ ਨਾਲ ਬਹਿਸ ਕੇ?
ਹਾਂਜੀ, ਹਾਂਜੀ।
ਕਿੰਨੀ ਤੁਹਾਡੀ ਜ਼ਮੀਨ ਆਉਣ ਡਈ ਆ?
ਮੇਰੀ 8.5 ਪੈਲੀਆਂ ਆਉਂਦੀਆਂ।
8.5 ਕਿੱਲੇ ਤੁਹਾਡੇ ਆ ਰਹੇ?
ਦੋ ਘਰ ਆ ਰਹੇ, ਇੱਕ ਮੇਰੇ ਜੇਠ ਸਾਹਿਬ ਦਾ ਤੇ
ਅੱਛਾ, ਇੱਕ ਤੁਸੀਂ ਇਕੱਠਾ ਸਾਂਝਾ ਪਰਿਵਾਰ ਹੈ ਜੇਠ ਜੇਠ ਦਾ।
ਹਾਂਜੀ।
ਤੇ ਤੁਸੀਂ ਜਦੋਂ ਕਿਹਾ ਵੀ ਸਾਨੂੰ ਤਾਂ ਮੁਆਵਜ਼ਾ ਨਹੀਂ ਮਿਲਿਆ, ਫਿਰ ਪੁਲਿਸ ਵਾਲੇ ਕੀ ਕਹਿੰਦੇ ਸੀਗੇ?
ਉਹ ਕਹਿੰਦੇ ਸੀ ਕਿ ਨਹੀਂ, ਸਾਨੂੰ ਉੱਤੋਂ ਆਰਡਰ ਆਏ ਹੋਏ ਆ।
ਅੱਛਾ, ਉੱਤੋਂ ਭਗਵੰਤ ਮਾਨ ਨੇ ਆਰਡਰ ਦਿੱਤੇ ਆ?
ਹਾਂਜੀ, ਭਗਵੰਤ ਮਾਨ ਨੇ ਆਰਡਰ ਦਿੱਤੇ, ਅਸੀਂ ਮਾਤਾ ਹੀ ਕਰਨਾ।
ਅੱਛਾ ਅੱਛਾ, ਉਹ ਤੁਹਾਨੂੰ ਤੇ ਨਹੀਂ ਗਾਲਾਂ ਗੂਲਾਂ ਕੱਢੀਆਂ?
ਕੱਢੀਆਂ ਸਰ, ਪਹਿਲਾਂ ਜਦੋਂ ਅਸੀਂ ਉੱਥੇ ਗਏ, ਉੱਥੇ ਸਾਨੂੰ ਘੇਰ ਲਿਆ ਨਾ ਰਸਤੇ ਦੇ ਵਿੱਚ।
ਅੱਛਾ, ਉੱਧਰ ਘੇਰਿਆ?
ਹਾਂਜੀ, ਉੱਥੇ ਘੇਰ ਲਿਆ।
ਅੱਛਾ।
ਐਸਐਸਪੀ ਕਹਿੰਦਾ, ਮਾਤਾ ਤੂੰ ਕਿੱਧਰ ਫਿਰਦੀ ਹੈ, ਗੋਡਿਆਂ ਤੋਂ ਤੇਰੇ ਕੋਲ।
ਅੱਛਾ, ਐਸਐਸਪੀ ਸਾਹਿਬ ਵੀ ਆਏ ਖੁਦ? ਡੀਐਸਪੀ
ਹਰਕ੍ਰਿਸ਼ਨ।
ਹਰਕ੍ਰਿਸ਼ਨ ਸਿੰਘ।
ਅਸੀਂ ਵੀਡੀਓ ਬਣਾਈ, ਸਾਡੇ ਫੋਨਾਂ 'ਚੋਂ ਵੀਡੀਓ ਕੱਟ ਦਿੱਤੀ।
ਅੱਛਾ, ਵੀਡੀਓ ਕੱਟ ਦਿੱਤੀ, ਵੀਡੀਓ ਡਿਲੀਟ ਕੀਤੀਆਂ ਗਈਆਂ ਵਾ?
ਹਾਂਜੀ, ਵੀਡੀਓ ਹਾਂਜੀ।
ਤੇ ਸਬੂਤ ਨਾ ਮਿਲ ਜਾਣ। ਬਹੁਤ
ਤੇ
ਹਰਕ੍ਰਿਸ਼ਨ ਨੇ ਜੀ ਮੈਨੂੰ ਇੱਥੋਂ ਰਗਾਂ ਤੋਂ ਫੜ ਫੜ ਕੇ ਧੋਇਆ ਅੱਜ ਜੀ।
ਅੱਛਾ, ਠੀਕ।
ਮੇਰੀਆਂ ਸਾਰੀਆਂ ਵੀਡੀਓ ਬਣੀਆਂ ਜੀ ਅੱਜ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਚਲੋ, ਸਾਡੀ ਅਪੀਲ, ਇੱਕ ਵਾਰੀ ਕਣਕ ਵਿਖਾ ਦਿੰਦੇ ਆ, ਵੱਧ ਤੋਂ ਵੱਧ ਇਸ ਲਾਈਵ ਨੂੰ ਸ਼ੇਅਰ ਕਰ ਦਿਓ, ਇਹ ਲੋਕਾਂ ਦੇ ਮਸਲੇ ਹੈਗੇ ਆ, ਤਾਂ ਜੋ ਦੇਸ਼ ਦੁਨੀਆ ਤੱਕ ਪਹੁੰਚ ਸਕੇ। ਹੁਣ ਅਸੀਂ ਹਸਪਤਾਲ ਵੀ ਜਾ ਕੇ ਮਰੀਜ਼ਾਂ ਨੂੰ ਮਿਲਾਂਗੇ। ਆ ਇੰਨੀ ਕੁ ਇਹਨੂੰ ਸ਼ੇਅਰ ਕਰੋ ਵੀ ਪੂਰੀ ਦੁਨੀਆ ਤੱਕ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਦੇਖੋ ਕੋਈ ਵੀ ਮੁਲਾਜ਼ਮ ਜੋ ਹੁਕਮ ਸਰਕਾਰ ਵੱਲੋਂ ਦਿੱਤੇ ਜਾਂਦੇ, ਕਹਿ ਲਓ ਵੀ ਕੋਈ ਨਹੀਂ ਕਰਾ ਰਿਹਾ, ਭਗਵੰਤ ਮਾਨ ਸਰਕਾਰ ਕਰ ਰਹੀ ਆ। ਔਰ ਜਿਹੜੇ ਮਾਝੇ ਦੇ ਆ ਬਣੇ ਫਿਰਦੇ ਨਾ ਮੰਤਰੀ, ਧਾਰੀਵਾਲ ਤੇ ਈਟੀਓ ਕਹ ਭਈ ਇਹ ਸਪਸ਼ਟ ਆ ਵੀ ਇਹ 21 ਦੀ 31 ਨਾ ਮੋੜਨਗੇ, ਇਹ ਤੁਹਾਨੂੰ ਦੇਣੀਆਂ ਪੈਣੀਆਂ। ਅੱਜ ਤੁਸੀਂ ਜੋ ਮਰਜ਼ੀ ਕਰੀ ਜਾਓ, ਜੋ ਕੁਝ ਅੱਜ ਕਰ ਰਹੇ ਦੇਸ਼ ਦੁਨੀਆ ਦੇਖ ਰਿਹਾ, ਇਹ ਭੁਗਤਣਾ ਪਊਗਾ। ਜਿਹੜਾ ਅੱਜ ਸਾਡੇ ਪੰਜਾਬ ਦੇ ਟੈਕਸਾਂ ਦੇ ਹੈਲੀਕਾਪਟਰਾਂ ਤੇ ਤੁਰਿਆ ਫਿਰਦਾ, ਜਿਵੇਂ ਕੈਪਟਨ ਅਮਰਿੰਦਰ ਨੂੰ ਲੋਕਾਂ ਨੇ ਗਮਲਿਆਂ 'ਚ ਪਾਣੀ ਪਾਉਣ ਜੋਗਾ ਛੱਡਤਾ, ਤੁਹਾਨੂੰ ਵੀ ਦਿਨੇ ਤਾਰੇ ਵਿਖਾਉਣਗੇ। ਕੋਈ ਨਹੀਂ, ਅੱਜ ਨਹੀਂ ਤੇ ਕੱਲ, ਕਦੀ ਦਾਦੇ ਦੀਆਂ ਕਦੇ ਪੋਤੇ ਦੀਆਂ। ਆ ਜਿਹੜੀ ਕਣਕ ਵਗੀ ਆ, ਤੁਹਾਨੂੰ ਪਹਿਲੋਂ ਵੀ ਦਿਖਾਲੀ ਆ। ਆ ਦਿਖਾ ਦਈਏ ਵੀ ਜਿਵੇਂ ਤੁਹਾਨੂੰ ਆ ਕਣਕ ਖਲੋਤੀ ਨਜ਼ਰ ਆਊਗੀ ਇੱਕ ਥਾਂ ਤੇ, ਆ ਹੈਗੀ ਆ ਕਣਕ ਖੜੀ ਆ ਇੱਧਰ, ਆ ਕਣਕ ਖੜੀ ਆ ਤੇ ਵਗੀ ਤੁਹਾਨੂੰ ਦਿਖ ਰਹੀ ਹੋਣੀ ਆ, ਰਾਤ ਦਾ ਦਿਨ ਆ। ਆ ਇਦਾਂ ਕਣਕ ਵਗੀ ਆ ਜੀ। ਆ ਕਣਕਾਂ ਵਗਾ ਕੇ ਅਮਨ ਅਰੋੜਾ ਜੀ, ਆਹ ਵਿਕਾਸ ਆ ਤੁਹਾਡਾ, ਜਿਹੜੇ ਕਹਿੰਦੇ ਵਿਕਾਸ ਦੇ ਅਗਾੜੀ ਰੋੜਾ ਮੰਨਦੇ ਹੋ। ਅਮਨ ਅਰੋੜਾ ਜੀ, ਆ ਤੁਸੀਂ ਕਿਸਾਨਾਂ ਦਾ ਵੇਖ ਲਓ ਕਿਵੇਂ ਲੋਕ ਰੋਜੀ ਰੋਟੀ ਨੂੰ ਕਿਵੇਂ ਇਹ ਤੁਸੀਂ ਰੋਲ ਰਹੇ ਜੇ। ਤੁਸੀਂ ਦੇਖੋ ਵੀ ਤੁਸੀਂ ਲੋਕਾਂ ਦੀ ਜਿਹੜੀ ਰੋਜੀ ਰੋਟੀ ਹੈ, ਇਸੇ ਕਣਕ ਚੋਂ ਆਪਾਂ ਅਗਲੇ 6 ਮਹੀਨੇ ਆੜ੍ਹਤੀਏ ਨੂੰ ਵੀ ਉਹਦਾ ਵੀ ਪੈਸੇ ਲਾਉਣੇ ਆ, ਇਸੇ ਕਣਕ ਤੋਂ ਅਸੀਂ ਬੈਂਕ ਦੀ ਲਿਮਟ ਵੀ ਤਾਰਨੀ ਆ, ਇਸੇ 6 ਮਹੀਨਿਆਂ ਤੋਂ ਅਸੀਂ ਜਿਹੜਾ ਵਾ ਆਪਣਾ ਘਰ ਦਾ ਗੁਜ਼ਾਰਾ ਕਰਨਾ। ਔਰ ਤੁਸੀਂ ਵੇਖ ਲਓ, ਕਿਸਾਨ ਸਾਨੂੰ ਚੁੱਕ ਕੇ ਵਿਖਾਲਣ ਡਿਆ ਵੀ ਕਿਵੇਂ ਕਿਵੇਂ ਜਿਹੜੀ ਕਣਕ ਆ ਕਿਵੇਂ ਉਹ ਖਤਮ ਹੋ ਗਈ। ਮੈਨੂੰ ਨਹੀਂ ਲੱਗਦਾ ਇਹ ਚੋਂ ਕੁਝ ਨਿਕਲੂਗਾ। ਠੀਕ ਆ ਜੀ, ਇਸ ਕਰਕੇ ਭਰਾਵਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਅੱਜ ਵੀ ਰਾਤ ਇੱਥੇ ਕਿਸਾਨ ਮੋਰਚੇ 'ਚ ਡਟੇ ਹੋਏ ਆ ਬਹੁਤ ਵੱਡੇ ਪੱਧਰ ਤੇ। ਆ ਕਿਸਾਨ ਖੜੇ ਆ, ਸਾਡਾ ਇੱਕ ਕਿਸਾਨ ਲੀਡਰ ਆ, ਨਾਂ ਦੱਸਿਓ ਮਹਾਰਾਜ।
ਰਿਸ਼ਪਾਲ ਸਿੰਘ।
ਹਜੇ ਸ਼ੰਭੂ ਮੋਰਚੇ ਤੋਂ ਆਉਣ ਡਏ। ਕਦੋਂ ਆਏ ਸ਼ੰਭੂ ਮੋਰਚੇ ਤੋਂ?
ਕੱਲ੍ਹ ਹੀ ਆਏ ਜੀ, ਸ਼ਾਮ ਨੂੰ ਆਏ।
ਆ ਰਿਸ਼ਪਾਲ ਸਿੰਘ ਸਾਡੇ ਸੀਨੀਅਰ ਆਗੂ ਆ। ਕਦੋਂ ਆਏ ਜੇ ਸ਼ੰਭੂ ਮੋਰਚੇ ਤੋਂ?
ਕੱਲ੍ਹ ਸ਼ਾਮੀ ਅਸੀਂ 8 ਵਜੇ ਪਿੰਡ ਪਹੁੰਚੇ ਹਾਂ।
ਹਜੇ ਕੱਲ ਸ਼ਾਮੂ ਸ਼ੰਭੂ ਮੋਰਚੇ ਤੋਂ, ਜਿਹੜਾ ਦਿੱਲੀ ਅੰਦੋਲਨ, ਉੱਥੋਂ ਆਏ ਨੇ ਤੇ ਸਵੇਰੇ ਆਹ ਕਾਰਾ ਹੋ ਗਿਆ।
ਹਾਂਜੀ।
ਤੇ ਫਿਰ ਫੌਜਾਂ ਕਿੱਦਾਂ ਨਿਕਲ ਗਈਆਂ? ਥਕਾਵਟ ਨਹੀਂ ਮਹਿਸੂਸ ਕੀਤੀ?
ਨਹੀਂ ਜੀ, ਥਕਾਵਟ ਤੇ ਕੋਈ ਨਹੀਂ ਫਿਰ ਮਹਿਸੂਸ ਕੀਤੀ। ਜਦੋਂ ਬਿਪਤਾ ਪਈ ਅਸੀਂ ਉਸੇ ਵੇਲੇ ਆਏ ਆ।
ਅੱਛਾ।
ਤੇ ਸਾਰੇ ਆਪਣੇ ਪਿੰਡ ਦੇ ਜਿੰਨੇ ਬੰਦੇ ਉਹਨਾਂ ਨੂੰ ਇਕੱਠਾ ਕੀਤਾ ਹੈ। ਤੇ ਉਹਨਾਂ ਦਾ ਅਸੀਂ ਲਗਾਤਾਰ ਵਿਰੋਧਤਾ ਕਰਦੇ ਰਹੇ ਆ, ਪਰ ਉਹ ਖਾਸ ਕਰ ਮੈਨੂੰ ਜਿਹੜਾ ਦੋ ਡੰਡੇ ਪਾ ਕੇ ਇਦਾਂ ਫੜ ਲੈਂਦੇ ਸੀ।
ਅੱਛਾ।
ਵੀ ਇਹ ਮੇਨ ਆਗੂ ਆ, ਇਹਦੇ ਨਾਲ ਬੰਦੇ ਤੁਰਦੇ ਆ।
ਅੱਛਾ।
ਤੇ ਬਥੇਰਾ ਉਹਨਾਂ ਨੇ ਧੂਹ ਘਸੀਟ ਕੀਤੀ ਸਾਡੀ।
ਅੱਛਾ।
ਇਹ ਕਦੀ ਬੰਦੇ ਐਸ ਬੰਨਿਓ ਪੈਂਦੇ ਸੀ, ਕਦੀ ਐਸ ਬੰਨਿਓ ਪੈਂਦੇ ਸੀ।
ਅੱਛਾ।
ਤੇ ਲਗਾਤਾਰ ਜਿਹੜੀ ਵਿਰੋਧਤਾ ਦਿੰਦੇ ਰਹੇ ਆ।
ਠੀਕ ਹੈ। ਤੇ ਜੇ ਇੱਕੋ ਸਵਾਲ, ਜੇ ਜਥੇਬੰਦ ਨਾ ਹੁੰਦੇ ਹੋ ਫਿਰ ਰੁਕ ਜਾਣਾ ਸੀਗਾ?
ਨਹੀਂ ਜੀ, ਫਿਰ ਵੀ ਨਹੀਂ ਰੁਕਣਾ।
ਜੇ ਮੰਨ ਲਓ ਜਥੇਬੰਦ ਨਾ ਹੁੰਦੇ ਹੋ ਫਿਰ ਰੋਕ ਸਕਦਾ ਹੈਗਾ ਕੰਮ ਕਿ
ਨਹੀਂ ਰੋਕ ਸਕਦੇ।
ਵੇਖੋ, ਇਹੀ ਮੈਂ ਕਹਿੰਦਾ ਵੀ ਜਥੇਬੰਦ ਹੋਣ ਦਾ ਮਤਲਬ ਜੇ ਜਥੇਬੰਦੀ ਨਾਲ ਜੁੜੇ ਹੋ ਫਿਰ ਟ੍ਰੇਨਿੰਗ ਹੁੰਦੀ ਆ, ਮਗਰ ਲੋਕ ਆਉਂਦੇ। ਇਸ ਕਰਕੇ ਕਹਿੰਦੇ ਵੀ ਕਿਸੇ ਨਾਲ ਜੁੜ ਜਾਓ, ਹਰ ਪਿੰਡ 'ਚ ਜਥੇਬੰਦੀਆਂ ਬਣਨੀਆਂ ਚਾਹੀਦੀਆਂ ਤਾਂ ਜੋ ਸਰਕਾਰ ਦੇ ਇਸ ਜ਼ਬਰ ਦਾ ਜਿਹੜਾ ਵਾ ਉਹ ਮੁਕਾਬਲਾ ਕੀਤਾ ਜਾ ਸਕੇ। ਧੰਨਵਾਦ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਚਲੋ ਇਧਰਲੇ ਸਾਈਡ ਦੇ ਉੱਤੋਂ ਕਰਦੇ ਹਾਂ ਅਸੀਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।